ਜੀ ਹੋਲਾ ਮਹੱਲਾ ਖੇਡਣ ਡੈ ਪਏ ਆ ਤੇ ਇੱਧਰ ਰੰਗੇ ਗਏ ਮੇਰੇ ਨਾਲ ਦੇ ਵੀ। ਰਾਤ ਦੇ ਟਾਈਮ Takhat sri kesgarh sahib ਤੇ ਲੱਗੀਆਂ ਹੋਈਆਂ ਲਾਈਟਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਓ ਜੀ ਆਪਾਂ ਵਾਂ ਸ੍ਰੀ ਅਨੰਦਪੁਰ ਸਾਹਿਬ ਤੇ ਅੱਜ ਆਪਾਂ ਜਾਵਾਂਗੇ Takhat sri kesgarh sahib ਦੇ ਦਰਸ਼ਨ ਮੇਲੇ ਕਰਨ। ਤੇ ਪਰ ਉਸ ਤੋਂ ਪਹਿਲਾਂ ਛਕਦੇ ਹਾਂ ਆਪਾਂ ਚਾਹ। ਤੇ ਤੁਸੀਂ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਆਜੋ ਆਪਾਂ ਚੱਲੀਏ, ਪਹਿਲਾਂ ਚਾਹ ਛਕੀਏ ਤੇ ਫੇਰ ਜਾਵਾਂਗੇ Takhat sri kesgarh sahib ਦੇ ਦਰਸ਼ਨ ਕਰਨ। ਲਓ ਚਾਹ ਛਕ ਲਈ ਆਪਾਂ ਤੇ ਤੁਸੀਂ ਇੱਕ ਵਾਰ ਰੌਣਕ ਮੇਲਾ ਚੈੱਕ ਕਰੋ ਇੱਥੇ ਚੌਂਕ ਦੇ ਵਿੱਚ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਗਤਾਂ ਬਹੁਤ ਉਤਸ਼ਾਹ ਨਾਲ ਜਾਣ ਡਈਆਂ, ਟ੍ਰੈਫਿਕ ਬਹੁਤ ਜ਼ਿਆਦੀ ਆ, ਚੈੱਕ ਕਰੋ ਤੁਸੀਂ। ਆਪਾਂ ਪਹੁੰਚ ਗਏ ਹਾਂ ਤਖਤ ਸ੍ਰੀ ਕੇਸਗੜ੍ਹ ਦੇ ਲਾਗੇ ਹੀ। ਬਸ ਇੱਥੋਂ ਕਰੋ ਦਰਸ਼ਨ Takhat sri kesgarh sahib ਦੇ ਤੇ ਬਾਕੀ ਤੁਹਾਨੂੰ ਲਾਗੇ ਜਾ ਕੇ ਵਿਖਾਉਂਦੇ ਆ ਰਾਹ। ਤਾਂ ਆਵੇ ਲੱਭ ਗਿਆ ਆਪਾਂ ਨੂੰ। ਬਾਜ਼ਾਰ ਸੱਜਣ ਡਿਆ ਆ, ਵੇਖੋ ਰੌਣਕ ਮੇਲਾ। ਤੇ ਆਪਾਂ ਚੱਲੀਏ, ਤੁਰੇ ਜਾਂਦੇ ਆ ਆਪਾਂ, ਜਾ ਕੇ Takhat sri kesgarh sahib ਮੱਥਾ ਟੇਕਦੇ ਆ। ਤੇ ਲੋਕੀ ਉਹਦਾ ਰੰਗ ਰੁੰਗ ਚੰਗਾ ਮਾਹੌਲ ਚਾਲ ਆਵੇ, ਪਰ ਆਪਾਂ ਜਾ ਕੇ ਪਹਿਲਾਂ ਮੱਥਾ ਟੇਕ ਲਈਏ, ਉਹ ਤੋਂ ਬਾਅਦ ਇਹ ਵੇਖਾਂਗੇ ਰੰਗ ਵਾਲਾ ਕੰਮ। ਲੈ ਲਾਂਗੇ, ਲੈ ਕੇ ਟਰਾਲੀ 'ਚ ਲੈ ਜਾਂਗੇ ਉੱਥੇ ਆਪਣੇ ਜਿਹੜੇ ਪਿੰਡ ਦੇ ਮੁੰਡੇ ਆ ਉਹਨਾਂ।
ਕਰੋ ਜੀ ਦਰਸ਼ਨ Takhat sri kesgarh sahib ਦੇ। ਇੱਥੋਂ ਐਂਟਰੈਂਸ ਆ ਤੇ ਅੱਗੇ ਮੈਂ ਨਹੀਂ ਕੋਈ ਬੋਲਣਾ, ਤੁਸੀਂ ਬਸ ਸੰਗਤ ਦੀ ਆਵਾਜ਼ ਜਾਂ ਬਾਬਿਆਂ ਦੀ ਆਵਾਜ਼ ਸੁਣਿਓ, ਕਿਉਂਕਿ ਮੇਰੀ ਆਵਾਜ਼ ਫੇਰ ਆਉਣੀ ਵੀ ਨਹੀਂ ਆ ਵਿੱਚ, ਰੌਲਾ ਬਹੁਤ ਆ। ਓਕੇ, ਆ ਜਾਓ, ਕਰੋ ਚੈੱਕ। ਆ ਜਾਓ ਫੇਰ ਓਏ। ਹੱਥ ਫੜੋ ਨਹੀਂ ਤੇ ਗਵਾ ਨਾ ਜਾਇਓ।
ਜੋ ਕਿ ਸਾਡੇ ਸੰਗਤ ਵਾਸੀ ਸਿੰਘ ਸਾਹਿਬ ਗਿਆਨੀ ਸਮੁੰਦਰ ਸਿੰਘ ਜੀ, ਉਹਨਾਂ ਦੇ ਸੁਪਰਾ ਉਹਨਾਂ ਨੂੰ ਦਿੱਤੀ ਹੈ ਬਹੁਤ ਪ੍ਰਾਰਥਨਾ।
ਹਾਂ।
ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਮਾਨਯੋਗ ਗਿਆਨੀ ਸੁਰਿੰਦਰ ਸਿੰਘ ਜੀ, ਆਪ ਸੰਗਤਾਂ ਨੂੰ ਸਤਿਗੁਰਾਂ ਦੇ ਸੰਗਤਾਂ
ਇਹ ਚੰਦ ਮੇਰੇ ਗੁਰੂ ਚੰਦ ਕੋਲ ਹੱਥ ਨਾਲ ਲਾਵਾਂਗੇ। ਗੁਰੂ ਚੰਦ ਆ ਗਿਆ, ਡਰ ਗਿਆ,
ਇੱਧਰ ਆਇਆ ਤੂੰ ਨਹੀਂ ਕਰਦਾ ਵਾ।
ਸਲਾਹ ਕਰਕੇ ਲੱਗਾ ਸੰਜੀ ਲਾਸ਼ ਟੁੱਟ ਕੇ ਥੱਲੇ ਡਿੱਗਿਆ ਤੇ ਲਾਸ਼ ਦੇ ਉੱਤੇ ਸੰਤੀ ਨੇ ਆਪਣੇ ਮੌਤ ਦੇ ਪਾਸ ਨੂੰ ਤਿਆਰ ਗੁਰੂ ਚੰਦ ਸੱਚੇ ਪਾਤਸ਼ਾਹ, ਗੁਰੂ ਚੰਦ ਦਾ ਰਾਸਤਾ ਬਦਲ ਕਰ ਹੁਣ ਆਪ ਜੀ ਦੇ
ਗੇਟ ਗਾੜੀ ਜਿਹੜਾ ਖਲੋਤਾ ਹੁੰਦਾ ਉਹ ਚੁੱਕ ਲਿਆਉਂਦਾ
ਅੱਗ ਦੇ ਪੱਤੇ ਦੀਆਂ ਧਾਰਾਂ ਹੋ ਗਈਆਂ, ਅੱਗ ਚੀਕਾਂ ਮਾਰਦਾ, ਮੂੰਹ ਭਾਗਾਂ ਲਤਾੜਦਾ ਪਿੱਛਾਂ ਭੱਜਿਆ। ਭਾਈ ਸਾਹਿਬ ਦੀ ਜਿੱਤ ਹੋਈ। ਪਵਿੱਤਰ ਨਾਗਪੁਰ ਪਾਤਸ਼ਾਹ ਭਾਈ ਬਚਿੱਤਰ ਸਿੰਘ ਦੀ ਜਿੱਤ ਦਾ ਪ੍ਰਤੀਕ ਜਿੱਥੇ ਆਪ ਜੀ ਬੋਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਕਮਲਾਂ ਦੀ ਥੋੜੀ ਲਾਸ਼ ਦੇ ਉੱਤੇ ਆਪ ਜੀ ਦਰਸ਼ਨ ਕੀਤੇ।
ਹਾਂ। ਹੈਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਸੰਜੀਤ ਹੈ। ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ, 1450 ਸਾਲ ਦੇ ਬਹੁਤ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਮੁਹੰਮਦ ਸਾਹਿਬ ਅਲੈਹਿ ਸਲਾਮ ਧਰਮ ਦੇ ਬਾਨੀ, ਉਹਨਾਂ ਦੀ ਬੇਟੀ ਬੀਬੀ ਫਾਤਮਾ, ਬੀਬੀ ਫਾਤਮਾ ਦੇ ਪਤੀ ਹੋਏ ਹਨ ਹਜ਼ਰਤ ਅਲੀ, ਮੁਹੰਮਦ ਸਾਹਿਬ ਦੇ ਦਾਮਾਦ। ਉਹਨਾਂ ਦੇ ਦੋ ਪੁੱਤਰ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ ਚੰਦਰਮਾ, ਸਿਤਾਰੇ, ਸੂਰਜ ਦੇ ਉੱਤੇ ਉਤਰੇ ਹੋਏ ਹਨ। ਇਹ ਸ਼ਸਤਰ ਕਰਬਲਾ ਦੇ ਮੈਦਾਨ ਅੰਦਰ ਵਰਤਿਆ ਗਿਆ, ਜਿੱਥੇ ਵੀ।
ਵਾਹ, ਆ ਗਿਆ।
ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਈਂ 10 ਸਰੂਪ ਧਾਰਨੇ ਕੀਤੇ। ਜਿਹੜਾ ਗੁਰੂ ਪਰਮੇਸ਼ਰ ਔਰੰਗਜ਼ੇਬ ਦੇ ਨਾਲ ਮੱਥਾ ਲਾਉਣ ਲਈ ਤਿਆਰ ਕਰ ਦਿੱਤਾ। ਉਹ ਮਹਾਰਾਜ ਦੀਨ ਦੁਨੀਆ ਦੇ ਮਾਲਕ ਨੇ ਮਹਾਨ ਦਿਵਸ ਹੋਲੇ ਮਹੱਲੇ ਦਾ ਇਸ ਪ੍ਰਕਾਰ ਦੇ ਨਾਲ ਆਗਾਜ਼ ਕਰਨਾ ਕੀਤਾ। ਜਦੋਂ ਆਪਾਂ ਇਤਿਹਾਸ ਨੂੰ ਵਾਚਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਦੀਵਾਨ ਆਪਣੇ ਕੋਲ ਬੁਲਾਉਣੇ ਕੀਤੇ ਨੇ। ਪਾਤਸ਼ਾਹ ਨੇ ਮਾਮਾ ਕਿਰਪਾਲ ਚੰਦ ਜੀ ਨੂੰ ਸੱਦਿਆ ਹੈ, ਖਜ਼ਾਨਚੀ ਮਤੀ ਰਾਮ ਨੂੰ ਸੱਦਿਆ ਹੈ। ਦੀਵਾਨ
ਵਾਹਿਗੁਰੂ ਜੀ। Takhat Sri Kesgarh Sahib ਮੱਥਾ ਟੇਕ ਲਿਆ ਆਪਾਂ, ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰ ਲਿਆ ਤੇ ਹੁਣ ਇਹਦੇ ਨਾਲ ਹੀ ਆਪਾਂ ਆਏ ਆ। ਇੱਥੋਂ ਆਪਾਂ ਚਾਹ ਛਕਦੇ ਆ। 11:30 ਹੋ ਗਏ ਆਪਾਂ ਨੂੰ, 3 ਘੰਟੇ ਲੱਗੇ ਆ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਚ। ਸੰਗਤ ਬਹੁਤ ਜ਼ਿਆਦਾ ਸੀ ਤੇ ਇਸੇ ਕਰਕੇ ਬਹੁਤ ਟਾਈਮ ਲੱਗ ਗਿਆ, ਤੇ ਕੋਈ ਗੱਲ ਨਹੀਂ ਆ। ਹੁਣ ਇੱਥੋਂ ਆਪਾਂ ਚਾਹ ਪਾਣੀ ਛਕਾਂਗੇ, ਫਿਰ ਅੱਗੇ ਜਿਹੜੇ gurdwara sahib ਉੱਥੇ ਦਰਸ਼ਨ ਮੇਲੇ ਕਰਾਂਗੇ। ਤੇ ਮੇਰੇ ਨਾਲ ਤੇ ਦੋ ਜਣੇ ਨਾਲ ਹੀ ਆ, ਬਾਕੀ ਸੰਗਤ ਵੱਖਰੀ ਗਈ ਜਿਹੜੀ ਸਾਡੀ ਟਰਾਲੀ ਚ ਆਈ ਨਾ, ਉਹ ਕਿਸੇ ਬੰਨੇ ਸਾਈਡ ਸਾਈਡ ਨੂੰ ਗਿਆ, ਕੋਈ ਕਿਸੇ ਸਾਈਡ ਥਾਣੀ ਗਿਆ, ਪਰ ਆਏ ਸਾਰੇ ਇੱਥੇ ਹੀ ਆ। ਸ੍ਰੀ Takhat Sri Kesgarh Sahib ਮੱਥਾ ਟੇਕਣ ਹੀ ਪਹੁੰਚੇ ਸਾਰੇ।
ਪੰਜਾਬ ਨੂੰ ਬਸਤੀ ਬਣਾਇਆ ਜਾ ਰਿਹਾ ਹੈ। ਆਪਾਂ ਸਾਰੇ ਮਿਲ ਕੇ ਸੋਚਣ, ਆਪਾਂ ਸਾਰੇ ਮਿਲ ਕੇ, ਉਹ ਭਾਵੇਂ ਸਾਡੇ ਭਰਾ ਨੇ ਇੱਥੋਂ ਮੁਸਲਮਾਨ ਨੇ ਜਾਂ ਫਿਰ ਸਿੱਖ ਨੇ, ਇਸ ਕਰਕੇ ਗੁਰਮੁਖੋ ਵੇਖੋ,
ਕੋਈ ਨਹੀਂ, ਹੁਣ ਨਹੀਂ ਕੋਈ ਚੰਗਾ ਮੱਥਾ ਟੇਕ ਲਿਆ।
550 ਸਾਲਾਂ ਤੋਂ ਪ੍ਰਕਾਸ਼ਪੁਰਬ ਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਨੂੰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਖਾਰਾ, ਭਾਈ
ਜੀ Hola mohalla ਖੇਡਣ ਡੈ ਪਏ ਆ ਤੇ ਇੱਧਰ ਰੰਗੇ ਗਏ ਮੇਰੇ ਨਾਲ ਦੇ ਵੀ ਤੇ ਮੈਂ ਵੀ। ਇਹ ਥੋੜਾ ਹਜੇ ਮੇਰਾ ਵਾਵਾ ਲਪੇਟ ਕੇ ਮੈਨੂੰ।
ਜੀ ਆਪਾਂ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਦਰਸ਼ਨ ਮੇਲੇ ਕਰ ਲਏ, ਮੱਥਾ ਟੇਕ ਲਿਆ ਵਾ। ਤੇ ਆਹ gurdwara sahib ਦੇ ਉੱਤੇ ਨਾਲ ਹੀ ਬੈਕ ਸਾਈਡ ਇੱਥੇ ਲੰਗਰ ਲੱਗਾ ਸੀ ਤੇ ਆਪਾਂ ਇੱਥੋਂ ਪ੍ਰਸ਼ਾਦਾ ਛਕ ਲਿਆ। ਤੇ ਮੇਰਾ ਫੋਨ ਵੀ ਬੰਦ ਹੋਣ ਵਾਲਾ, ਹੁਣ ਆਪਾਂ ਚੱਲਦੇ ਆਂ ਟਰਾਲੀ ਵੱਲ ਨੂੰ, ਉਹ 'ਚ ਪਾਵਰ ਬੈਂਕ ਦਾ ਫੋਨ ਚਾਰਜ ਕਰਾਂਗੇ ਤੇ ਫੇਰ ਜਿਹੜੇ gurdwara sahib ਰਹਿ ਗਏ ਆ ਉਹਨਾਂ ਦੇ ਦਰਸ਼ਨ ਮੇਲੇ ਕਰਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਇੱਥੇ ਟਰਾਲੀ 'ਚ ਹੀ ਬੈਠੇ ਹਾਂ, ਫੋਨ ਚਾਰਜ ਕਰ ਲਈ ਤੇ ਉੱਤੋਂ ਆ ਗਿਆ ਮੀਂਹ, ਤੇ ਪਰ ਜ਼ਿਆਦਾ ਨਹੀਂ ਆਇਆ, ਥੋੜ੍ਹਾ ਹੀ ਆਇਆ ਵਾ। ਤੇ ਉੱਦਾਂ ਰੋਡ ਰਾਡ ਹੋ ਗਏ ਗਿੱਲੇ। ਤੇ ਦੁਬਾਰਾ ਫੇਰ ਚੱਲਦੇ ਹਾਂ ਹੁਣ ਮੇਲੇ ਨੂੰ, ਵੇਖਦੇ ਜਾ ਕੇ ਕੀ ਮਾਹੌਲ ਚਾਲ ਆ ਤੇ ਫੇਰ ਤੁਹਾਨੂੰ ਦਿਖਾਉਣੇ ਆ। ਨਾਲੇ ਮੀਂਹ ਪੈ ਕੇ ਹਟਿਆ ਵਾ ਤੇ ਆਪਾਂ ਫੇਰ ਚਾਹ ਸ਼ਾਹ ਛਕਦੇ ਆ ਤੇ ਫੇਰ ਵੇਖਾਂਗੇ ਅੱਗੇ, ਨਾਲੇ ਪ੍ਰਸ਼ਾਦ ਲੈਣਾ ਵਾ। ਤੇ ਇੱਧਰ ਵੀ ਵੇਖੋ ਮੀਂਹ ਨਾਲ ਥੋੜ੍ਹਾ ਚਿੱਕੜ ਜਿਹਾ ਹੋ ਗਿਆ ਵਾ, ਪਰ ਠੀਕ ਆ। ਤੇ ਹੋਲਾ ਅੱਜ ਨਿਕਲ ਗਿਆ ਵਾ ਤੇ ਸੰਗਤਾਂ ਨੇ ਵੀ ਪਿੰਡ ਨੂੰ ਚਾਲੇ ਪਾਉਣੇ ਸਟਾਰਟ ਕਰਤੇ ਆ, ਟਰਾਲੀਆਂ ਡਹਿ ਪਈਆਂ ਪਿੰਡਾਂ ਨੂੰ ਜਾਣ। ਤੇ ਅਸੀਂ ਸਵੇਰੇ ਤੁਰਾਂਗੇ, ਪਰ ਪ੍ਰਸ਼ਾਦ ਮੇਰਾ ਤਾਂ ਅੱਜ ਹੀ ਲੈ ਲਈਏ, ਫੇਰ ਰਾਤ ਨੂੰ ਇੱਕ ਵਾਰ ਘੁੰਮਣ ਜਾਵਾਂਗੇ। ਨਾਲੇ ਜੇ ਕੋਈ gurdwara sahib ਰਹਿ ਗਿਆ ਉੱਥੇ ਵੀ ਮੱਥਾ ਟੇਕਾਂਗੇ, ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਾਂਗੇ। ਤੇ ਚਾਹ ਦਾ ਲੰਗਰ ਇੱਧਰ ਲੱਗਾ ਸੀ, ਹੁਣ ਵੇਖਦੇ ਆ ਇੱਥੇ ਹੈਗਾ ਕਿ ਖਤਮ ਹੋ ਗਿਆ ਕੰਮ, ਨਹੀਂ ਤੇ ਫੇਰ ਅੱਗੇ ਚੱਲ ਜਾਂਗੇ ਆਪਾਂ। ਮੈਂ ਇਕੱਲਾ ਹੀ ਆਇਆ, ਬਾਕੀ ਦੋ ਤਿੰਨ ਜਾਣੇ ਗੱਡੀ 'ਚ ਬੈਠੇ ਆ ਤੇ ਦੋ ਤਿੰਨ ਜਾਣੇ ਗਏ ਆ ਆਪਣੇ ਉੱਧਰ ਬਾਜ਼ਾਰ ਵੱਲ, ਤੇ ਮੈਂ ਇੱਥੋਂ ਪ੍ਰਸ਼ਾਦ ਲੈਣ ਆਇਆ, ਨਾਲੇ ਚਾਹ ਪੀ ਜੀਏ। ਤੇ ਵੇਹਨੇ ਆ ਇੱਥੇ ਵਾਹਿਗੁਰੂ ਲੰਗਰ ਦੇ ਵਿੱਚ ਚਾਹ ਸੀ ਤੇ ਨਾਲੇ ਗਰਮਾ ਗਰਮ ਪਕੌੜੇ। ਤੇ ਇੱਥੇ ਲਾਗੇ ਆ gurdwara sahib ਤੇ ਉਹਦੇ ਵਿੱਚ ਲੰਗਰ ਲੱਗਾ ਇੱਧਰ, ਤੇ ਮੈਂ ਛਕ ਲਾਂ। ਸੰਗਤਾਂ ਚੱਲ ਪਈਆਂ ਵਾਪਸ, ਮੋਟਰਸਾਈਕਲ ਵਾਲੇ ਵੀਰ, ਗੱਡੀਆਂ ਵਾਲੇ ਵੀਰ, ਟਰੈਕਟਰ ਟਰਾਲੀਆਂ ਵਾਲੇ ਸਾਰਿਆਂ ਨੇ ਚਾਲੇ ਪਾਤੇ ਆ। ਲਓ ਜੀ, ਚੈੱਕ ਕਰੋ ਰਾਤ ਦੇ ਟਾਈਮ Takhat sri kesgarh sahib ਤੇ ਲੱਗੀਆਂ ਹੋਈਆਂ ਲਾਈਟਾਂ।
ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਲਓ ਜੀ, ਆਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਤੁਸੀਂ ਜਿੰਨਾ ਵੀ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।